ਲੈ ਵੀ ਸਵੇਰ ਦਾ ਟਾਈਮ, ਕਿਰਨ ਲੈ ਕੇ ਆ ਗਈ ਚਾਹ। ਉਹ ਪੁੱਤ ਵੀ ਉੱਠ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਠੀਕ ਠਾਕ ਜੀ? ਹੈਂ ਬਾਊ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਸੋਹਣੇ ਨੂੰ। ਹੈਂ, good morning, good morning, good morning. ਦੁੱਧ ਪੀਣਾ? ਦੁੱਧ ਪੀਣਾ ਵਾ? ਮੁੰਡੇ ਵਾਸਤੇ ਲੈ ਦੁੱਧ। ਨਹੀਂ, ਮੇਰੇ ਪੁੱਤ ਵਾਸਤੇ ਦੁੱਧ ਨਹੀਂ ਲੈਂਦਾ, ਨਹੀਂ ਲੈਂਦਾ। ਇਹਨਾਂ ਨੇ ਮਾਰਾਂਗੇ, ਇਹਨਾਂ ਨੂੰ ਆਪਾਂ ਮਾਰਾਂਗੇ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਹੋ ਗਿਆ ਸਾਢੇ ਦਸ, ਗਿਆਰਾਂ ਵਜੇ, ਲੇਟ ਹੀ ਹੋ ਗਏ ਆ। ਤੇ ਧੁੰਦ ਦੇਖੋ ਕਿੰਨੀ ਪਈ ਅੱਜ। ਮੈਂ ਪਹਿਲਾ ਦਿਨ ਸਾਡਾ ਸਾਡੀ ਦੁਕਾਨ ਤੇ ਆਪਾਂ ਚੱਲੇ ਆ ਸੁੱਟ ਹੱਥ। ਲੈ ਵੀ ਦੁਕਾਨ ਆਪਾਂ ਕਰਨੀ ਆ ਤਿਆਰ, ਇਹ ਤੁਹਾਨੂੰ ਦੱਸਾਂਗੇ ਕਿਹੜੀ ਆਪਾਂ ਦੁਕਾਨ ਪਾਉਣੀ ਆ। ਤੇ ਹੁਣ ਉਹਦੀ ਫਿਟਿੰਗ ਫੁਟਿੰਗ ਕਰਨ ਚੱਲੇ ਆ। ਇੱਥੇ ਜਿਹੜਾ ਸਮਾਨ ਪਲਾਈ ਪਲੂਈ ਵਗੈਰਾ ਪਈਆਂ ਸੀ ਕੱਲ੍ਹ ਹਨਾ, ਆਪਾਂ ਸਾਰੀਆਂ ਚੁੱਕ ਕੇ ਕੱਲ੍ਹ ਰਕਸ਼ੇ ਤੇ ਲਦਾ ਕੇ ਭੇਜਤੀਆਂ ਉੱਧਰ ਦੁਕਾਨ ਤੇ। ਤੇ ਤੇ ਪਲਾਈਆਂ ਪਲੂਈਆਂ ਵੀ ਖੜੀਆਂ ਕੀਤੀਆਂ ਸੀ, ਗਾਹ ਜਿਹਾ ਪਿਆ ਸੀ। ਮੈਂ ਕਿਹਾ ਚਲੋ ਨਾਲੇ ਸਾਫ ਸਫਾਈਆ ਹੋ ਗਿਆ, ਨਾਲੇ ਉੱਧਰ ਦਾ ਸਵਰ ਜੂਗਾ ਕੰਮ। ਪਹਿਲਾਂ ਜਾਵਾਂ ਗੱਡੀ ਤੇ, ਕਿਉਂਕਿ ਵਿੱਚ ਇਹਦੇ ਮਗਰ ਸਮਾਨ ਰੱਖਿਆ ਆਪਣਾ, ਆਪਣਾ ਸਮਾਨ ਕੰਮ ਕਰਨਾ ਸਮਾਨ ਸਮੂਨ ਇਹ 'ਚ ਪਿਆ, ਬੋਰੀਆਂ ਪਈਆਂ ਇੱਕ ਦੋ, ਉਹ ਆਪਾਂ ਉੱਥੇ ਲਾ ਕੇ ਫਿਰ ਘਰੇ ਛੱਡ ਕੇ ਗੱਡੀ ਫਿਰ ਘਰੇ ਲਾਉਣ ਆ ਜਾਂਗੇ, ਮੁੜ ਕੇ ਬਾਅਦ 'ਚ ਮੋਟਰਸਾਈਕਲ ਤੇ ਚੱਲ ਜਾਂਗੇ ਨਾ। ਦੁੱਧ ਲੈ ਆਈਏ ਤੇ ਫਿਰ ਆਉਂਦੇ ਨਾਲ ਦੁਕਾਨ ਖੋਲ੍ਹ ਲੈਂਦੇ ਹਾਂ ਨਾਲੇ। ਚਲੋ ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ, ਬਾਕੀ ਮਾਲਕ ਹੀ ਕੰਮ ਕਰਨ ਵਾਲਾ ਸਾਰੇ, ਸੱਚੇ ਪਾਤਸ਼ਾਹ ਗੁਰੂ ਰਾਮਦਾਸ, ਤੇ ਉਹਦੀ ਕਿਰਪਾ ਨਾਲ ਸਾਰੇ ਕੰਮ ਹੋਣ ਡਏ ਤੇ ਉਹਨੇ ਕਰਨੇ ਸਾਰੇ ਕੰਮ।
ਭਾਈ ਨੂੰ ਕੈਨੀ ਦੇ ਦੋ, ਆ ਖਾਲੀ ਪਈ।
ਉਹਦੇ ਗੱਡੀ 'ਚ ਮੈਂ ਲੈ ਜਾਣੀ ਉੱਥੇ। ਲਓ ਜੀ, ਦੁਕਾਨ ਤੇ ਪਹੁੰਚ ਗਏ ਆਪਾਂ ਤੇ ਮੇਰੇ ਆਉਂਦਿਆਂ ਨੂੰ ਚਿੰਕਲ ਹੀ ਪਹੁੰਚਿਆ ਆ। ਤੇ ਹੁਣ ਡੈਡੀ ਆਉਣਗੇ ਥੋੜੇ ਟਾਈਮ 'ਚ ਤੇ ਅਰਦਾਸ ਬੇਨਤੀ ਕਰਨਗੇ ਤੇ ਫਿਰ ਆਪਾਂ ਕੰਮ ਕਰਾਂਗੇ ਸ਼ੁਰੂ। ਤੇ ਆਹ ਦੁਕਾਨ ਆਪਣੀ, ਇਹਦਾ ਮੱਥਾ ਆ ਗੁਰਦਾਸਪੁਰ ਰੋਡ ਆ ਇਹਦੇ ਸਾਹਮਣੇ, ਗੁਰਦਾਸਪੁਰ ਰੋਡ ਤੇ ਉਹ ਹੈਗਾ ਅਕਾਲ ਹਸਪੀਟਲ, ਉਹ ਅਕਾਲ ਹਸਪੀਟਲ ਉਹਦੇ ਸਾਈਡ ਉਹ ਸਾਹਮਣੇ ਅਕਾਲ ਹਸਪੀਟਲ ਉਹ ਸਾਹਮਣੇ ਆ ਦੇਖੋ, ਉਹਦੇ ਉਹ ਸਾਹਮਣੇ ਹੀ ਆਪਣੀ ਦੁਕਾਨ। ਤੇ ਇਹਨੂੰ ਆਪਾਂ ਕਵਰ ਕਵਰ ਕਰਨਾ ਜੇ। ਆਹ ਵੇਖੋ, ਛੱਤ ਛੁੱਤ ਜੇ ਇਹਦੀ ਕਰਨ ਵਾਲੀ ਹੈ, ਰਿਪੇਅਰ ਰਿਪੂਰਿੰਗ ਕਰਕੇ ਤੇ ਕਾਊਂਟਰ ਕਾਊਂਟਰ ਜਿਹੇ ਬਣਾਉਣੇ ਆ, ਹਰ ਇੱਕ ਚੀਜ਼ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ। ਤੇ ਡੈਡੀ ਹੁਣੀ ਆਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਕੰਮ ਤਿਆਰ। ਟਿੰਕਲ ਨੂੰ ਵੀ ਨਾਲ ਫਿਰ ਲੈ ਲੈ ਲਿਆ ਆਪਾਂ, ਬੜੇ ਦਿਨਾਂ ਬਾਅਦ ਆਏ, ਗਿਆ ਸੀ ਕਿਤੇ ਚੰਡੀਗੜ੍ਹ ਘੁੰਮਣ ਡਿਆ ਥੋੜੇ ਦਿਨਾਂ 'ਚ। ਚਲੋ।
ਮੁੱਖ ਬਾਪੂ ਵਾਹਿਗੁਰੂ ਆਪ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਸਰਦਾਰ ਗੁਰਪ੍ਰੀਤ ਸਿੰਘ ਜੀ ਦੁਕਾਨ ਦੀ ਆਰੰਭਤਾ ਕਰਨ ਲੱਗੇ ਆ। ਪੰਜ ਸਿੰਘ ਸਹਾਈ ਹੋਣਾ, ਆਪ ਬਲ ਬਰਕਤਾਂ ਬਰਕਤਾਂ ਹੋਈਆਂ ਮਸੀਹ ਸਹਾਈ ਹੋਣੀਆਂ ਹੁਸ਼ਿਆਰਪੁਰ ਤੋਂ ਦਸਾਂ ਉਂਗਲਾਂ ਪੂਰੀਆਂ ਕੀਤੀਆਂ, ਲੰਬੇ ਕਾਰਜ ਰਾਜ ਕਰਨੇ, ਲੱਖ ਖੁਸ਼ੀਆਂ ਪਾਤਸ਼ਾਹ ਸਤਿਗੁਰੂ ਨਾਲ ਜਿੱਥੇ ਮਰਜ਼ੀ ਨਗਰ ਨਿਹਾਲ ਕਰਨਾ, ਹਰ ਦੀਵਾਨ ਹਰ ਮੈਦਾਨ ਫਤਿਹ ਕਰਨਾ। ਗੁਰੂ ਜੀ ਆਪਣੇ ਦਰ ਮੇਰਾ ਹਾਜ਼ਰੀ ਜਾਵੇ, ਅਗਲੇ ਦਿਹਾੜੇ ਸਾਨੂੰ ਪ੍ਰਗਟ ਕਰੇ ਪ੍ਰਸਾਦ, ਆਪ ਦੀ ਹਾਜ਼ਰੀ ਵਿੱਚ ਮਠਿਆਈ ਦਾ ਹਾਰ ਜਾਂ ਦਰ ਪ੍ਰਵਾਨ ਕਰੋ। ਦਰ ਪ੍ਰਵਾਨ ਆ ਪ੍ਰਸਾਦ ਸਾਧ ਸੰਗਤ ਜੀ ਦਰਸ਼ਨ ਦੇ ਕੋਈ ਸੁੱਖ ਹੋਵੇ, ਨਾਮ ਦਿੱਤਾ ਹੋਵੇ, ਫਿਰ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ ਜੀ। ਮਨ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਦੇ ਸਾਰੇ ਸੰਗ ਦੁੱਖਾਂ ਕਲੇਸ਼ਾਂ ਨੂੰ ਨਾਸ਼ ਕਰਨਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ।
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਪੁੱਤ ਭੋਗ ਲਵਾ ਕੇ ਨਾ ਮਾੜਾ ਜਿਹਾ। ਆਹ ਵਧੀਆ
ਲੈ ਵੀ ਘਰੋਂ ਮੈਂ ਹੋ ਗਿਆ ਚਾਹ ਗਿਆ, ਹੁਣ ਚਾਹ ਲੈ ਕੇ ਆਇਆ। ਤੇ
ਮੈਨੂੰ ਬਣਾ ਦੋ ਬਾਹਰ।
ਚਲੋ ਵੀ ਅਰਦਾਸ ਬੇਨਤੀ ਕਰਕੇ ਡੈਡੀ ਹੁਣੀ ਚੱਲ ਗਏ ਆ। ਝਾੜੂ ਝੂੜੂ ਫੇਰਤਾ ਆਪਾਂ ਅੱਗੇ ਕਰਤਾ ਕਲੀਨ। ਤੇ ਹੁਣ ਪਹਿਲਾਂ ਲੱਗੇ ਆ ਰੰਗ ਰੁੰਗ ਥੋੜਾ ਫੇਰਦੀ ਆ, ਉਹ ਰੰਗ ਲਿਆ ਕੇ ਰੱਖਿਆ ਥੱਲੇ, ਮੈਟ ਮੂਟ ਅਜੇ ਵਿਛਾਉਣਾ ਹਰ। ਵਧੀਆ ਕਰਾਂਗੇ ਕੰਮ, ਅਜੇ ਥੋੜਾ ਟਾਈਮ ਲੱਗ ਜਾਣਾ, ਅੱਜ ਹੀ ਕੀਤਾ ਸ਼ੁਰੂ। ਚੰਗਾ ਚਾਹ ਪਾ ਯਾਰ, ਪੀਏ ਘੁੱਟ ਘੁੱਟ। ਮੈਂ ਹੁਣੇ ਘਰੋਂ ਚਾਹ ਲੈ ਕੇ ਆਇਆ, ਮੈਂ ਕਿਹਾ ਚਾਹ ਪੀਨੇ ਪਹਿਲਾਂ, ਫਿਰ ਬਾਕੀ ਕੰਮ ਬਾਅਦ ਚ ਹੋਣੇ। ਠੰਡ ਹੀ ਬੜੀ ਇਹ ਜਾਂ ਹਾਂ ਹਾਂ ਕੱਢਦੀ ਮੈਨੂੰ ਆਹ ਲਿਫਾਫਾ ਦੇ ਚ ਦਸਾਂ ਸੁਨੇ ਪਾ ਲਈਏ ਯਾਰ।
ਇਹ ਕਣਕ ਲੈ
ਦਸਤਾ ਆਹ ਫੜਾ ਦੇ ਲਿਫਾਫਾ ਜਿਹਾ ਮੈਨੂੰ
ਸਹੀ ਹੈ।
ਵੀ। ਆ ਜਾਓ, ਮਿੱਠਾ ਮੂੰਹ ਕਰ ਲਓ ਫਿਰ। ਚਾਹ ਪੀਣ ਡਏ ਆਪਾਂ, ਮੈਂ ਤੇ ਚਿੰਕਲ। ਉਹ ਚ ਪਿੰਨੀਆਂ ਪਈਆਂ। ਇਹ ਪੇਂਟ ਫੇਰਨ ਡਏ ਛੱਤ ਤੇ, ਵੇਖੋ ਵਾਈਟ ਪੇਂਟ। ਤੇ ਆ ਵੀ ਲੱਗੇ ਆ ਉੱਪਰ ਹੀ, ਚਿੰਕਲ ਲੱਗਾ ਥੱਲੇ, ਥੱਲੇ ਘੋਲ ਘੋਲ ਦੇਣ ਡਿਆ ਪੇਂਟ ਤੇ ਮੈਂ ਉੱਪਰ ਮਾਰਨ ਡਿਆ ਪੇਂਟ। ਮੈਂ ਕਿਹਾ ਇੰਨੇ ਪੇਂਟ ਵਾਸਤੇ ਕੀ ਬੰਦਾ ਬੁਲਾਉਣਾ ਵਾ, ਆਪ ਹੀ ਮਾਰ ਲੈਂਦੇ ਆ। ਬਾਕੀ ਦੇ ਹੇਠਾਂ ਕਰੋ, ਫਿਰ ਫੇਰ ਦਾਂਗੇ ਬਾਅਦ ਵਿੱਚ। ਠੀਕ ਆ ਫਿਰ ਫੇਰ ਦੀ ਫਿਰ ਤੁਹਾਨੂੰ ਮਿਲਦੇ ਆ। ਥੱਲੇ ਕਿਦਾਂ ਚਿੱਕੜ ਹੀ ਚਿੱਕੜ ਕਰਤਾ ਸੀ। ਲੈ ਵੀ ਦੀਪ ਆ ਗਿਆ ਉਹ ਥੱਲੇ ਗੱਡੀ ਤੇ। ਹਾਂਜੀ, ਕੀ ਹਾਲ ਜੇ?
ਇਹਨਾਂ ਵਾਲ ਪੇਪਰ ਲਾ ਦਾਂਗੇ।
ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਆ।
ਬਹੁਤ ਵਧੀਆ।
ਆ ਵੇਲਾ ਅਸੀਂ ਕਰਨ ਡੇ, ਥੋੜਾ ਸੂਤਰ ਨਹੀਂ ਆਉਣ ਡਿਆ ਕੰਮ ਸਾਡੇ ਕੋਲ
ਨਹੀਂ ਨਹੀਂ, ਆ ਆਇਆ ਨਾ ਸੂਤਰ।
ਹੈਂ।
ਮੈਂ ਕਿਹਾ ਇਹਨਾਂ ਵਾਲ ਪੇਪਰ ਲਾ ਦਾਂਗੇ।
ਉਹ ਅਜੇ ਅਜੇ ਮੈਨੂੰ ਅਜੇ ਹੁਣੇ ਹੁਣੇ ਡੇ ਨਾ, ਹੱਥ ਜਿਹਾ ਨਹੀਂ ਨਾ ਟਿਕਦਾ ਵੀ,
ਹਾਂ।
ਹੂੰ
ਤਾਂ ਕਰਕੇ।
ਪਹਿਲਾਂ ਰਾਦਾ ਪੇਪਰ ਲਾ ਦਈਏ, ਪੇਪਰ ਹੁਣ ਵੇਖਦੇ ਆ
ਕਿਉਂ?
ਕੀ ਕਰੀਏ, ਪੇਪਰ ਲਾਈਏ ਕਿਆ ਕਰੀਏ।
ਆਹ ਚਗਾਠੇ ਚਗੂਠਾ ਬੜੀਆਂ ਬਣਾਉਂਦੇ ਜੀ।
ਇਹ ਕਿਸੇ ਦੀਆਂ ਪਈਆਂ ਪਹਿਲਾਂ ਹੀ।
ਨਹੀਂ, ਉਦਾਂ ਤਾਂ ਠੀਕ ਹੈ ਭਾਜੀ ਮਾਹੌਲ ਚਾਲ ਤੇ।
ਆਹੋ, ਮੈਂ ਕਹਿ
ਹੈਂ, ਉਹ ਤੋਂ ਇਦਾਂ ਇੱਥੋਂ ਬੰਦ ਕਰਨਾ ਪੈਣਾ ਐ।
ਹੈ ਤੇ ਆ ਪਾਣੀ ਪੂਣੀ ਦਾ ਕਿੱਦਾਂ?
ਪਾਣੀ ਨਹੀਂ ਹੁੰਦਾ ਉੱਤੋਂ, ਉੱਤੋਂ ਲੈਂਟਰ ਪਿਆ, ਗੇਟ ਰੱਖ ਕੇ ਲੈਂਟਰ ਪਾਤਾ।
ਤਾਂ ਵੀ
ਗੇਟ ਉੱਤੇ ਵੇਖ ਕੇ ਆਇਆ, ਗੇਟ ਰੱਖ ਕੇ ਲੈਂਟਰ ਪਾਇਆ ਉੱਤੇ।
ਵੇਖ ਲੈ, ਮੁੜ ਕੇ ਲੀਕ ਨਾ ਹੋਵੇ।
ਮੈਂ ਵੇਖ ਕੇ ਆਇਆ ਉੱਤੇ ਗੇਟ ਰੱਖ ਕੇ ਲੈਂਟਰ ਪਿਆ।
ਆਹ ਫਿਰ ਆਹ ਲੱਕੜਾਂ ਭਰੂੜਾਂ ਜਿਹੀਆਂ ਕਾਹਦੀਆਂ?
ਪਹਿਲਾਂ ਪਾਉਣ ਲੱਗਿਆ ਪਾਤਾ ਨਾ, ਪਾਉਣ ਲੱਗਿਆ ਕੀਤਾ, ਪਾਉਣ ਪਾਉਣ ਲੱਗੇ।
ਵੇਖ ਲਓ, ਇਹਨਾਂ ਕੋ ਮੁੜ ਕੇ ਪੰਗਾ ਨਾ ਕਦੇ ਪਾ ਦੇ ਕਿਤੇ।
ਮੈਂ ਵੀ ਦੋ ਦਿਨ ਕਿਹਾ, ਪਰ ਨਹੀਂ, ਵੇਖ ਕੇ ਤੇ ਆਇਆ ਉੱਤੇ ਕੁਛ ਨਹੀਂ ਹੈਗਾ, ਉੱਤੇ ਲੈਂਟਰ ਪਿਆ।
ਬਸ ਠੀਕ ਹੈ।
ਫਿਰ ਇਹ ਤਰਪਾਲ ਜੀ ਇੱਕ ਪਾ ਛੱਡਾਂਗੇ ਉੱਤੇ ਵੈਸੇ, ਹਨਾ।
ਚੱਲ ਪਾ ਪਾ ਦਾਂਗੇ ਵਧੀਆ।
ਹਾਂ,
ਤੇ ਆਹ ਮੇਰਾ ਤਾਂ ਇੱਥੇ ਇੱਥੇ ਲਾ ਦਈਏ ਪੇਂਟ ਫੇਰ ਕੇ ਨਾ, ਇਹਨੇ ਨੂੰ ਥੱਲੇ ਪੇਪਰ ਲਾ ਦਾਂਗੇ।
ਇਹਨੇ ਨਾ ਮੈਂ ਵਾਲਪੇਪਰ ਲਾ ਦਾਂਗੇ ਜਿਹੜੇ ਨਹੀਂ ਨਾ ਪੈਂਦੇ ਨੇ, ਠੀਕ ਨਹੀਂ?
ਆਹੋ ਆਹੋ, ਅੱਧਾ ਅੱਧਾ ਲਾ ਦੀ
ਹੋਰ ਮੈਂ ਕਹਿਣ ਡਿਆ ਸਲਾਹ ਕੀਤੀ। ਆਹ
ਆਹੋ, ਇੱਥੇ ਤੱਕ ਲਾ ਦਾਂਗੇ ਵਾਲ ਪੇਪਰ, ਉੱਤੇ ਰਹਿਣ ਦੇਣਾ ਇਦਾਂ ਹੀ।
ਆ ਤੇ ਆ ਉੱਤੇ
ਠੀਕ ਨਹੀਂ?
ਤੇ ਰਹਿਣ ਦੇ।
ਐਦਾਂ ਉਹ ਵੇਖਿਆ ਚੱਲੂਗਾ ਤਾਂ ਟੂਆ ਕਿਉਂ ਨਹੀਂ ਚੱਲੂਗਾ?
ਚੱਲੂ ਕਿ ਨਹੀਂ? ਹੈਂ,
ਟੂਆ
ਪੇਂਟ ਮੈਨੂੰ ਲੱਗਣਾ ਕਿ ਪਤਲਾ।
ਲੈ ਵੀ ਆ ਵੇਖੋ, ਟਾਈਮ ਹੋ ਚੁੱਕਾ ਸਾਢੇ ਚਾਰ ਪੰਜ ਦਾ ਤੇ ਹੱਥ ਸਾਡੇ ਲਿੰਬੇ ਗਏ ਆ। ਅਸੀਂ ਆ ਫਰਸ਼ ਵੀ ਲਿੰਬਤਾ ਸਾਰਾ ਜ਼ਿਆਦਾ ਹੀ। ਚਿੰਕਲ ਉੱਤੇ ਚੜਿਆ, ਹੁਣ ਚਿੰਕਲ ਦੀ ਵਾਰੀ ਉੱਪਰ ਵਾ, ਮੈਂ ਮਾਂ ਥੱਲੇ ਆਇਆ ਹੁਣ। ਤੇ ਲਾਈਟ ਇੱਥੇ ਆਈ ਨਹੀਂ, ਅੱਜ ਬੰਦ ਵਾ ਲਾਈਟ। ਤੇ ਇੱਥੇ ਮੈਂ ਮਾਰਦਾ ਰੋਲਰ ਦੇ ਨਾਲ ਪੇਂਟ ਵੈਸੇ, ਪਰ ਪੇਂਟ ਉਹ ਜਿਹਾ ਵੱਜਾ ਨਹੀਂ ਅਜੇ। ਚਲੋ ਕੋਈ ਨਹੀਂ, ਇਹ ਲਾਈਟ ਨਾਲ ਹੀ ਪਤਾ ਲੱਗਣਾ ਕਿੱਥੇ ਕਿੱਥੇ ਵੱਜਾ, ਕਿੱਥੇ ਕਿੱਥੇ ਨਹੀਂ। ਬਾਕੀ ਚਲੋ ਕੋਈ ਨਹੀਂ, ਬਹੁਤ ਵਧੀਆ ਮਾਰਤਾ ਪੇਂਟ। ਧੰਨਵਾਦ ਤੁਹਾਡਾ ਚੰਕਲ ਭਾਜੀ ਬਹੁਤ। ਅਸੀਂ ਆਲਰਾਊਂਡਰ ਹੀ ਸਾਰੇ ਕੰਮ ਕਰ ਲੈਂਦੇ ਹਾਂ, ਜੋ ਰੰਗ ਰੁੰਗ ਦਾ ਸਭ, ਪਰ ਆਪਣਾ ਭਰ ਲਿਆ ਅਸੀਂ ਅੱਜ,
ਕੰਮ ਦੁਨੀਆ ਤੇ ਛੱਡੇ ਨਹੀਂ ਹੈ।
ਸਭ ਲਬੇੜ ਲਿਆ ਅਸੀਂ ਆਪਣਾ ਆਪ ਜੋ ਵੀ ਆ। ਚਲੋ ਕੋਈ ਨਹੀਂ, ਇੱਦਾਂ ਹੀ। ਚਾਹ ਪੀਣੀ ਘੁੱਟ ਘੁੱਟ ਫਿਰ ਲੈ ਆਈਏ।
ਤੇ ਤੇ ਤਾਂ ਮਾਰੀ ਫੋਟੋ ਜਾਂ ਥਾਂ ਨਾ
ਹੈਂ, ਹੁਣ ਠੀਕ, ਬਹੁਤ ਵਧੀਆ ਜ਼ਬਰਦਸਤ ਕਰਤਾ ਜੀ। ਟਾਈਮ ਹੋ ਗਿਆ ਵੇਖੋ ਪੌਣੇ ਸੱਤ ਦਾ, ਚੱਲੇ ਹੁਣ ਘਰ। ਕਰ ਦੋ ਬੰਦ ਵੀ ਲਾਈਟ ਸ਼ੈਟ। ਚਲੋ ਜੀ, ਰੋਡ ਚੱਲਣ ਡਿਆ। ਅੱਗੇ ਤੁਹਾਨੂੰ ਦੱਸਿਆ ਉਹ ਅਕਾਲ ਹਸਪੀਟਲ ਉਹ ਸਾਹਮਣੇ,
ਉਹ ਵੀ ਜਿੰਦਾ ਰਹਿ ਤੇ
ਤੇ ਉਹਦੇ ਸਾਹਮਣੇ ਸਾਡੀ ਦੁਕਾਨ ਵਾ। ਹਾਂਜੀ, ਕੀ ਕਹਿਣ ਡੇ?
ਯਾਰ
ਤਾਲਾ ਰਹਿ ਗਿਆ ਹੁਣ, ਤਾਲਾ ਪਤਾ ਨਹੀਂ ਕਿੱਥੇ ਪਿਆ।
ਆਲਾ ਕਿੱਥੇ ਪਿਆ?
ਅਰੇ ਪੇਂਟ ਤੇ ਆਪਾਂ ਕਰਤਾ, ਉੱਤੋਂ ਕਰੋ ਚੈੱਕ।
ਹਾਂ,
ਬਾਕੀ ਚਲੋ ਅਜੇ
ਤੇ ਲੈ ਕੇ ਮਾੜਾ ਜਿਹਾ ਚੱਲੂਗਾ।
ਚਲੋ ਵੀ ਕੀ ਲੈ ਕੇ ਆਉਂਦੇ?
ਠੀਕ ਠਾਕ ਮੇਰਾ ਪੁੱਤ, ਕੀ ਹਾਲ ਆ? ਆਂਦਾ ਵਧੀਆ।
ਕੀ ਹਾਲ ਜੇ ਤੁਹਾਡਾ? ਠੀਕ ਜੇ?
ਹਾਲ ਤੇ ਠੀਕ, ਸਾਡਾ ਹਾਲ ਵੇਖੀ ਬਣਾ, ਪੇਂਟ ਹੀ ਲੱਗਾ।
ਨੱਕ ਨੂੰ ਕੀ ਲਾਇਆ ਜੇ? ਕਿੰਨੇ ਸੋਹਣੇ ਲੱਗਣ ਡੇ। ਪਤਾ ਲੱਗ ਗਿਆ ਕਿ ਪਾਪਾ ਆ ਗਏ। ਬਸ ਠੀਕ ਆ, ਹੁਣ ਉੱਠ ਗਿਆ।
ਸੌਂ ਜਾ।
ਚਾਹ ਬਣਦੀ ਪਈ। ਪਹੁੰਚ ਗਏ ਆਪਾਂ ਘਰ, ਟਾਈਮ ਹੋ ਗਿਆ ਛੇ ਵਜੇ ਦਾ ਤੇ ਹੱਥ ਧੋ ਲਏ ਆ। ਬੱਤੀ ਬੰਦ ਸੀ, ਬੱਤੀ ਆਈ ਹੁਣੇ, ਫਿਰ ਨਹਾਉਂਦੇ ਧੋਂਦੇ ਆ ਗਰਮ ਪਾਣੀ ਨਾਲ ਤੇ ਫਿਰ ਮੈਂ ਪਹਿਲਾਂ ਚਾਹ ਪੀ ਲਈਏ। ਉਹ ਵੀਰ ਚਲਾ ਗਿਆ, ਉਹਨੂੰ ਮੋਟਰਸਾਈਕਲ ਦੇ ਤਾ ਮੈਂ ਆਪਣਾ। ਮੈਂ ਕਿਹਾ ਤੂੰ ਚੱਲ ਜਾ ਯਾਰ, ਠੰਡ ਬੜੀ ਹੈ, ਫਿਰ ਮੈਂ ਛੱਡਣ ਆਊਂਗਾ, ਫਿਰ ਮੈਂ ਮੋਟਰਸਾਈਕਲ ਲੈ ਕੇ ਆਊਂਗਾ। ਮੈਂ ਕਿਹਾ ਤੂੰ ਚਲਾ ਜਾ। ਤੇ ਨਾਲੇ ਤੁਹਾਨੂੰ ਵਧਾਈਆਂ ਦੁਕਾਨ ਦੀਆਂ ਬਹੁਤ ਬਹੁਤ।
ਤੁਹਾਨੂੰ ਬਹੁਤ ਜ਼ਿਆਦਾ, ਪਰਮਾਤਮਾ ਦੁਕਾਨ ਚਲਾਵੇ।
ਹੈਗਾ। ਚਲੋ ਕੋਈ ਨਹੀਂ, ਮਹਾਰਾਜ ਕਰੂਗਾ ਸਾਰੇ ਕੰਮ ਠੀਕ। ਤੇ ਲੋਕੇਸ਼ਨ ਕਿੱਥੇ ਤੁਹਾਨੂੰ ਸਵੇਰੇ ਪ੍ਰੋਪਰ ਦੱਸਾਂਗੇ। ਅੱਜ ਤੇ ਠੰਡ ਹੀ ਬੜੀ ਸੀ ਤੇ ਨਾਲੇ ਗਏ ਵੀ ਆਪਾਂ ਲੇਟ, ਬਾਰਾਂ ਆ ਬਾਰਾਂ ਇੱਕ ਵਜੇ ਦੋ ਵਜੇ ਗਏ ਆਪਾਂ। ਸਮਾਨ ਸਮੂਨ ਲੈਣ ਦਾ ਥੋੜ੍ਹਾ ਟਾਈਮ ਲੱਗ ਗਿਆ ਉੱਥੇ, ਥੋੜ੍ਹਾ ਪੇਂਟ ਸ਼ੇਂਟ ਕੀਤਾ ਤੇ ਬਾਕੀ ਅਜੇ ਥੋੜ੍ਹਾ ਬਹੁਤ ਕੰਮ ਕਰਨ ਵਾਲਾ ਬਾਕੀ, ਫਿਟਿੰਗ ਕਰਨੀ ਆਪਾਂ ਅਜੇ। ਕੋਈ ਨਹੀਂ, ਉਹ ਸਹਿ ਸਹਿ ਕਰ ਲੈਣੀ ਆ। ਤੇ ਜੁੜੇ ਰਹੋ ਤੇ ਪਿਆਰ ਦਿਓ ਜਿਵੇਂ ਅੱਗੇ ਦਿੰਦੇ ਰਹੇ ਬਹੁਤ ਜ਼ਿਆਦਾ। ਤੇ ਇੱਧਰ ਠੰਡ ਦੇ ਵਿੱਚ ਕੁੱਟਿਆ ਜਾ ਰਿਹਾ ਲਸਣ। ਲਸਣ ਕੀ ਕਹਿੰਦੇ?
ਅਦਰਕ ਲਸਣ ਪਾਈ ਨਾ ਚਾਹ ਚ ਅਦਰਕ।
ਅਦਰਕ ਅਦਰਕ ਅਦਰਕ। ਲੈ ਵੀ ਦਾਲ ਇੱਧਰ ਬਣ ਚੁੱਕੀ ਆ ਜ਼ਬਰਦਸਤ ਤੇ ਨਾਲ ਬਣ ਰਹੇ ਚੌਲ।
ਸਾਨੂੰ ਵੀ ਲਾਤਾ ਫੜ ਕੇ।
ਹਾਂਜੀ,
ਪੈਟਰਨ ਨੂੰ ਵੀ ਪੇਂਟ ਲਾਇਆ ਕਿੱਦਾਂ।
ਪੇਂਟ ਉੱਥੇ ਹੈ ਅੱਜ, ਕੰਮ ਹੀ ਕੰਮ ਹੀ ਪੇਂਟ ਦਾ ਇੱਥੇ।
ਪਾਇਓ ਮਾਸਾ।
ਲਓ ਜੀ ਲੂਣ ਚੈੱਕ ਲੱਗਾ ਲੂਣ। ਚੱਲ ਵੀ ਦਾਲ ਬੜੀ ਘੈਂਟ ਬਣੀ ਹੈ। ਮੈਨੂੰ ਵਿਖਾ ਕਰਨੇ ਬਣਾਈ ਆ ਦਾਲ, ਮੈਂ ਤੇ ਬਸ ਮਾੜਾ ਜਿਹਾ ਉਦਾਂ ਹੀ ਕੜਛੀ ਘੁਮਾਈ ਆ ਵਿੱਚ। ਬੜਾ ਹੋ ਗਿਆ ਵਾ, ਗੱਡੀ ਲੱਗੀ ਬਾਹਰ, ਕਿੱਦਾਂ ਧੁੰਦ ਪੈ ਗਈ ਵੇਖੋ, ਲੱਭਣ ਕੁਛ ਨਹੀਂ ਡਿਆ। ਆਂਟੀ ਨੂੰ ਅੰਦਰ ਕਰੀਏ। ਬੂਟਿਆਂ ਵੱਲ ਵੇਖਿਆ ਨਹੀਂ ਉਦੋਂ ਦਾ, ਸੈੱਟ ਹੀ ਆ ਕੰਮ। ਪਾਣੀ ਪੂਣੀ ਪਾ ਦਿੰਦੀ ਹੈ ਕਰਨ ਵੈਸੇ ਮਗਰੋਂ। ਠੰਡ ਬਹੁਤ ਜ਼ਿਆਦਾ ਭਾਈ, ਆਪੋ ਆਪਣਾ ਖਿਆਲ ਰੱਖੋ, ਬਾਰ ਬਾਰ ਉਹੀ ਗੱਲ ਕਹੀ ਦੀ ਕਹੀ ਜਾਈਦੀ ਹੈ।
ਖਲੋ ਕੇ ਬਹੁਤ ਟਾਈਮ ਕਲੋਂਦਾ। ਪਾਪਾ ਨੂੰ ਖਲੋ ਕੇ ਦੱਸੋ ਫੇਰ। ਬੜਾ ਬੱਚਾ ਚੰਗਾ ਈ। ਸ਼ਾਬਾਸ਼।
ਹਰ ਫਤਿਹ ਇੱਧਰ ਇੱਧਰ ਮੂੰਹ ਤੇ ਕਰ।
ਚਲੋ ਪਾਪਾ ਨੂੰ ਖਲੋ ਕੇ ਦੱਸੋ, ਪਾਪਾ ਨੂੰ ਖਲੋ ਕੇ ਦੱਸ ਦੋ।
ਹਾਂਜੀ ਭਾਜੀ,
ਪਾਪਾ ਨੂੰ ਖਲੋ ਕੇ ਦੱਸੋ ਹਰ ਫਤਿਹ ਫੇਰ ਪਾਪਾ ਨੂੰ।
ਹੈਲੋ ਤੇ ਹੈਲੋ ਤੇ ਕਰੋ। ਹਰ ਫਤਿਹ ਨੇ ਦੁਕਾਨ ਨਾਲੇ ਖੋਲਣੀ ਹੈ। ਹੈਂ, ਹਰ ਫਤਿਹ ਨੇ ਦੁਕਾਨ ਖੋਲਣੀ ਹੈ।
ਅਵੇ ਪਾਪਾ ਨੂੰ ਖਲੋ ਕੇ ਦੱਸੋ ਫੇਰ, ਦੱਸ ਦੱਸ ਦੋ, ਦੱਸ ਦੋ, ਦੱਸ ਦੋ।
ਆਹੋ,
ਹਾਂ,
ਨਹੀਂ ਹੁਣ ਅਜੇ ਮੂਡ ਨਹੀਂ ਅਜੇ ਉਹਦਾ ਖਲੋਣ ਦਾ।
ਪਾਪਾ ਨੂੰ ਖਲੋ ਕੇ ਦੱਸ ਦੋ।
ਹਰ ਫਤਿਹ ਆਪਾਂ ਕਰੀਏ ਗੱਲ, ਆਪਾਂ ਗੱਲ ਕਰਨ ਦੇ ਦੁਕਾਨ ਦੀ ਤੇ ਹਰ ਫਤਿਹ ਨੇ ਲਈ ਹੈ ਦੁਕਾਨ ਤੇ ਹਰ ਫਤਿਹ ਨੂੰ ਵਧਾਈ ਹੋਵੇ ਫਿਰ। ਹੈਂ, ਹਰ ਫਤਿਹ ਦੁਕਾਨ ਲੱਗਾ ਖੋਲਣ। ਹੈਂ, ਸਾਰੇ ਕਹਿੰਦੇ ਹਰ ਫਤਿਹ ਨੇ ਦੁਕਾਨ ਲਈ ਹੈ ਤੇ ਹਰ ਫਤਿਹ ਦੁਕਾਨ ਖੋਲਣ ਲੱਗਾ ਵਾ। ਆਹੋ, ਤੇ ਕਿਹੜੀ ਖੋਲਣੀ ਦੁਕਾਨ ਫਿਰ ਦੱਸ ਦੇਣਾ ਸੀ ਕਿਹੜੀ ਖੋਲਣੀ ਹੈ ਦੁਕਾਨ। ਮੈਂ ਤੂੰ ਕਹਿ ਦੇਣਾ ਸੀ ਕਿ ਮੈਂ ਕਿਹੜੀ ਲੱਗਾ ਖੋਲਣ ਦੁਕਾਨ। ਹੈਂ, ਨਹੀਂ ਦੱਸਣਾ? ਹੱਥ ਠੰਡੇ ਆ, ਦੁਕਾਨ ਦਾ ਜਦੋਂ ਕੰਮ ਪੂਰਾ ਹੋ ਗਿਆ, ਫੇਰ ਤੈਨੂੰ ਖੜੂੰਗਾ ਦੁਕਾਨ ਤੇ। ਉਹ ਅਜੇ ਠੰਡੀ ਬੜੀ ਹੈ, ਬਹੁਤ ਠੰਡੀ ਉੱਥੇ। ਪਤਾ ਕਿੰਨੀ ਠੰਡੀ ਹੈ? ਪਤਾ ਕਿੰਨੀ ਠੰਡੀ ਹੈ ਜੀ? ਪਤਾ ਹੈ ਤੈਨੂੰ ਕੁਛ ਕਿੰਨੀ ਠੰਡੀ ਉੱਥੇ?
ਹਮ, ਖਲੋ ਜਾ, ਖਲੋ ਜਾ। ਪਾਪਾ ਨੂੰ ਨਾ ਖਲੋ ਕੇ ਦੱਸ ਦੋ, ਖਲੋ ਕੇ, ਖਲੋ ਕੇ ਦੱਸ ਦੋ ਪਾਪਾ ਨੂੰ।
ਨੀ ਮਾਣੋ, ਇਹ ਚੋਣੇ ਜੇ ਹੱਥ ਠੰਡੇ ਲੱਗਦੇ, ਹੱਥ ਠੰਡੇ ਲੱਗਦੇ। ਆਹੋ, ਠੰਡੇ ਲੱਗਦੇ ਹੱਥ ਬਾਊ ਨੂੰ। ਲੱਗਦੇ ਆ ਕਿ ਠੰਡੇ ਹੱਥ
ਮਾਣੋ ਹੀ ਹੈਗੇ ਇਹ ਸਾਡੇ।
ਹੈਂ?
ਆ ਕੀ ਕੀਤਾ? ਹਮ, ਆਹ ਚੋਣੀ ਮੇਰੀ ਗੰਗੋਈ।
ਇੱਕ ਹਰ ਫਤਿਹ, ਤੈਨੂੰ ਵੀ ਵਧਾਈਆਂ ਤੇ ਆਪਣੀ ਮੰਮੀ ਨੂੰ ਵਧਾਈਆਂ ਦੇ। ਹਾਲ ਤੇ ਸੁੱਟੋ, ਹਾਲ ਸੁੱਟੋ ਦੋਵੇਂ ਜਣੇ ਤੁਸੀਂ, ਹਾਲ ਸੁੱਟੋ ਮੇਰੇ ਨਾਲ, ਹਾਲ ਤੇ ਸੁੱਟੋ। ਯੇ ਲੈ ਵੀ ਦੋਵਾਂ ਨੇ ਹਾਲ ਸੁੱਟ ਤੇ ਵਧਾਈਆਂ, ਵਧਾਈਆਂ ਦੋਵਾਂ ਨੂੰ। ਆਹੋ, ਉਹ ਚੀਜੀ ਤੇ ਸੱਚ ਉਹ ਸਾਰਾ ਮਾਮੂ ਤੇਰਾ ਲੈ ਗਿਆ ਚੀਜੀ, ਉੱਥੇ ਲਈ ਸੀ ਚੀਜੀ ਸਾਰੀ। ਤੇਰਾ ਮਾਮੂ ਆਇਆ ਸੀ ਦੁਕਾਨ ਤੇ, ਉਹ ਲੈ ਗਿਆ ਸਾਰੀ ਚੀਜੀ ਘਰ ਨੂੰ। ਓਹੋ, ਮਠਿਆਈ ਲਈ ਸੀ, ਮਠਿਆਈ ਲੈ ਕੇ ਤੇ ਉੱਥੇ ਵੰਡਤੀ ਤੇ ਉੱਥੇ ਹਰ ਫਤਿਹ ਦਾ ਚੇਤਾ ਹੀ ਨਹੀਂ ਆਇਆ ਨਾਲੇ ਮੈਨੂੰ ਕਿ ਘਰ ਵੀ ਮਠਿਆਈ ਖੜਨੀ। ਚਲ ਤੁਸੀਂ ਪਿੰਨੀ ਖਾ ਲਓ ਘਰੇ ਜਿਹੜੀਆਂ ਬਣੀਆਂ ਵਾ। ਲੈ ਸਹੀ ਗੱਲ, ਮੂੰਹ ਮਿੱਠਾ ਕਰਨਾ।
ਕੋਈ ਪਹਿਲਾਂ ਪਾਪਾ ਕਿੰਨੇ ਤੇਰੇ ਕੰਜੂਸ ਹੋ ਗਏ।
ਤੇ ਪਿੰਨੀਆਂ ਖਾ ਲਓ ਤੁਸੀਂ ਘਰੇ, ਇੱਕ ਪਿੰਨੀ ਅੱਧੀ ਅੱਧੀ ਤੋੜ ਕੇ ਦੋਵੇਂ ਜਣੇ ਖਾ ਲਓ ਬਸ। ਫਿਰ ਵਧਾਈਆਂ ਹਰ ਫਤਿਹ ਨੂੰ ਵਧਾਈਆਂ ਦਿਓ ਫਿਰ। ਕਿਉਂ ਹਰ ਫਤਿਹ?